ਕਮੇਟੀ ਦਾ ਮੁਖੀ ਬਣਾਇਆ ਗਿਆ ਜੋ ਸਬ ਕਮੇਟੀ ਦਾ ਗਠਨ ਕੀਤਾ ਗਿਆ ਜਿਦੇ ਵਿੱਚ ਮੇਰੇ ਨਾਲ ਚਾਰ ਕੈਬਨਿਟ ਦੇ ਮੇਰੇ ਮੰਤਰੀ ਸਹਿਬਾਨ ਸਾਥੀ ਸਹਿਬਾਨ ਉਹਨਾਂ ਦੀ ਡਿਊਟੀ ਜਿਹੜੀ ਲਾਈ ਗਈ ਆ ਪੂਰੇ ਪੰਜਾਬ ਦੇ ਅੰਦਰ ਅਸੀਂ ਜ਼ਿਲ੍ਹਾ ਪੱਧਰ ਤੇ ਜਾ ਕੇ ਮੀਟਿੰਗਾਂ ਕਰ ਰਹੇ ਹਾਂ ਅੱਜ ਉਸੇ ਲੜੀ ਦੇ ਤਹਿਤ ਨਮਾ ਸ਼ਹਿਰ ਚ ਆਇਆਗੇ ਨਮਾ ਸ਼ਹਿਰ ਦੇ ਸਾਰੇ ਅਧਿਕਾਰੀ ਗਣ ਦੇ ਨਾਲ ਐਸਐਸਪੀ ਸਹਿਬਾਨ ਡੀਸੀ ਸਹਿਬਾਨ ਸੀਐਮਓ ਸਹਿਬਾਨ ਸਾਰੇ ਅਫਸਰ ਸਹਿਬਾਨ ਔਰ ਪੋਲੀਟਿਕਲ ਪੋਲੀਟਿਕਲ ਕਲਾਸ ਦੇ ਨੁਮਾਇੰਦੇ ਸਾਡੇ ਸਾਰੇ ਚੇਅਰਮੈਨ ਸਹਿਬਾਨ ਆਏ ਨੇ ਕਿ ਬਹੁਤ ਅੱਛੀ ਮੀਟਿੰਗ ਹੋਈ ਆ ਔਰ ਸਾਰਿਆਂ ਨੂੰ ਸਖਤ ਅਦੇਦ ਜਾਰੀ ਕੀਤੀ ਆ ਕਿ ਬਿਲਕੁਲ ਨਸ਼ਿਆਂ ਦੇ ਵਿਰੁੱਧ ਜੋ ਜੁੱਧ ਦਾ ਐਲਾਨ ਸਰਦਾਰ ਭਗਵੰਤ ਸਿੰਘ ਮਾਝੀ ਨੇ ਕੀਤਾਗਾ ਇਹਦੇ ਵਿੱਚ ਜ਼ੀਰੋ ਟੋਲਰੈਂਸ ਆ ਚਾਹੇ ਕੋਈ ਅਧਿਕਾਰੀ ਚਾਹੇ ਕੋਈ ਪ੍ਰੀਮੀਅਮ ਕਲਾਸ ਕਲਾਸ ਦਾ ਬੰਦਾ ਜਿਹੜਾ ਵੀ ਇਸ ਕੰਮ ਚ ਪਾਇਆ ਗਿਆ ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਔਰ ਨਸ਼ੇ ਕਰਨ ਵਾਲੇ ਜਿਹੜੇ ਪਰਿਵਾਰ ਨੇ ਜਾਂ ਨਸ਼ੇ ਕਰਨ ਵਾਲਾ ਕੋਈ ਵਿਅਕਤੀ ਆ ਉਹਦੇ ਨਾਲ ਹਮਦਰਦੀ ਭਰਿਆ ਰਵਈਆ ਅਪਣਾ ਕੇ ਉਹਨੂੰ ਤੁਰੰਤ ਹਸਪੀਟਲ ਚ ਦਾਖਲ ਕਰਾਇਆ ਜਾਵੇ ਔਰ ਜਿਹੜਾ ਡਰੱਗ ਪੈਡਲਰ ਆ ਜਿਹੜਾ ਨਸ਼ੇ ਵੇਚਦਾਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨੂੰ ਕਿਸੇ ਵੀ ਲੈਵਲ ਤੇ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਅੰਤਮ ਦੌਰ ਚ ਲੜਾਈ ਦਾਖਲ ਹੋ ਚੁੱਕੀ ਆ ਪਿਛਲੇ 3 ਸਾਲਾਂ ਤੋਂ ਸਰਕਾਰ ਲਗਾਤਾਰ ਨਸ਼ਿਆਂ ਦੇ ਵਿਰੁੱਧ ਆਪਣਾ ਯਤਨ ਤੇਜ਼ ਕੀਤਾ ਹੋਇਆ ਹੈਗਾ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਆਗੇ ਅਸੀਂ ਹੁਣ ਜਿਹੜਾ ਮੈਂ ਸੰਵਿਧਾਨਤਮ ਬਾਅਰ ਆਖਰੀ ਹੱਲਾ ਜਿਹੜਾ ਉਹ ਨਸ਼ਾ ਪੈਲਡਰ ਦੇ ਖਿਲਾਫ ਸ਼ੁਰੂ ਹੋਇਆ ਹੈਗਾ ਪੂਰੇ ਪੰਜਾਬ ਦੇ ਅੰਦਰ ਇੱਕ ਵੱਡਾ ਮਾਹੌਲ ਬਣਿਆ ਹੋਇਆ ਹੈਗਾ ਜਿੱਥੇ ਵੀ ਕੋਈ ਨਸ਼ਾ ਕਰਦਾ ਮਿਲ ਗਿਆ ਜਾਦਨ ਨਸ਼ਾ ਵੇਚਣ ਵਾਲਾ ਮਿਲ ਗਿਆ ਉਹਦੇ ਖਿਲਾਫ ਪੁਲਿਸ ਜਿਹੜੀ ਉਹ ਸਖਤ ਐਕਸ਼ਨ ਲੈ ਰਹੀ ਆ ਮੈਨੂੰ ਬਣ ਜੋਗ ਐਸਐਸਬੀ ਸਾਹਿਬ ਨੇ ਦੱਸਿਆ ਡੀਸੀ ਸਾਹਿਬਾਂ ਨੇ ਦੱਸਿਆ ਕਿ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਅੰਦਰ 466 ਪਿੰਡ ਦੇਗੇ ਔਰ 466 ਪਿੰਡਾਂ ਦੇ ਅੰਦਰ ਡਿਫੈਂਸ ਦੀਆਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਬੜੀਆਂ ਹੋ ਜਾਣ ਲੱਗੀਆਂ ਸੋ ਜਿਹੜੀਆਂ ਕਿ ਇਸ ਨਸ਼ਾ ਰੋਕੂ ਮਹਿੰਮ ਦੇ ਅੰਦਰ ਆਪਣਾ ਬਹੁਤ ਐਕਟਿਵ ਰੋਲ ਅਦਾ ਕਰ ਰਹੀਆਂ ਨੇ ਬੜਾ ਪੋਜ਼ਿਟਿਵ ਰੋਲ ਲਵਾਰਜਾਂ ਲਗੀਆਂ ਔਰ ਇਹਨਾਂ ਤਾਂ ਮੈਂ ਦੇਖਿਆ ਕਾਫੀ ਸਾਰੇ ਜਿਹੜੇ ਸ਼ਹਿਰ ਦੇ ਇਲਾਕੇ ਨੇ ਜਿੱਥੇ ਐਮਸੀ ਸਾਹਿਬਾਨ ਨੂੰ ਨਾਲ ਲੈ ਕੇ ਉਹਨਾਂ ਨੇ ਵੀ ਕਮੇਟੀਆਂ ਬਣਾ ਜਾਂਦੇ ਨੇ ਲਗਭਗ 25 ਕ ਕਮੇਟੀਆਂ ਬਣਾ ਰੱਖੀਆਂ ਲਗੀਆਂ ਸੋ ਇਥੋਂ ਪਤਾ ਲੱਗਦਾਗਾ ਕਿ ਨਵਾਂ ਸ਼ਹਿਰ ਦੀ ਪੁਲਿਸ ਜਿਹੜੀ ਆ ਜਾਂ ਨਵਾਂ ਸ਼ਹਿਰ ਦਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਪ੍ਰੋਐਕਟਿਵ ਹੋ ਕੇ ਇਸ ਕੰਮ 'ਚ ਲੱਗਿਆ ਹੋਇਆ ਹੈਗਾ ਜਿੱਥੇ ਵੀ ਇਹਨਾਂ ਨੇ ਹੌਟਸਪੌਟ ਲਗਭਗ 15 ਹੌਟਸਪੌਟ ਜਿਹੜੇ ਨੇ ਆਡੈਂਟੀਫਾਈ ਕੀਤੇ ਨੇਗੇ ਹੁਣ ਵੀ ਇਹਨਾਂ ਦਾ ਕਾਸ ਆਪਰੇਸ਼ਨ ਵੀ ਜਾਰੀ ਆ ਔਰ ਜਿਹੜੀਆਂ ਹੋਰ ਵੀ ਕਿਤੇ ਆਪਰੇਸ਼ਨ ਕਰਨੇ ਲੱਗੇ ਆਉਣ ਵਾਲੇ ਸਮੇਂ ਤੁਹਾਨੂੰ ਦੇਖਣ ਨੂੰ ਮਿਲਣਗੇ ਔਰ ਇਸ ਤੋਂ ਬਿਨਾ ਸੀਐਮਓ ਸਾਹਿਬਾਨੇ ਦੱਸਿਆਗਾ ਕਿ ਸਾਡੇ ਕੋਲੇ ਲਗਭਗ ਪ੍ਰਬੰਧ ਮੁਕੰਮਲ ਆ ਜਿੱਥੇ ਘਾਟਾਂ ਨੇਗੀਆਂ ਉਹ ਵੀ ਮੈਨੂੰ ਨੋਟ ਕਰਾਣੀਆਂ ਨੇਗੇ ਤਾਂ ਕਿ ਉਹਨਾਂ ਘਾਟਾਂ ਨੂੰ ਆਉਣ ਵਾਲੇ ਸਮੇਂ ਚ ਪੂਰਾ ਕੀਤਾ ਜਾਵੇ ਸੋ ਮੇਰਾ ਕਹਿਣ ਦਾ 바ਵਾ ਕਿ ਜੋ ਨਸ਼ਿਆਂ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪੀ ਦੇ ਸਮੇਂ ਚ ਹੋਈ ਸੀ ਜਦੋਂ ਪੰਜਾਬ ਦੇ ਅੰਦਰ 2007 ਤੋਂ ਲੈ ਕੇ 2017 ਤੱਕ ਅਕਾਲੀ ਦਲ ਭਾਜਪੀ ਦਾ ਰਾਜ ਰਹਾ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦਾ ਰਾਜ ਰਿਹਾ ਉਸ ਸਮੇਂ ਪੰਜਾਬ ਦੇ ਅੰਦਰ ਸਿੰਥੈਟਿਕ ਡਰੱਗ ਉਸ ਸਮੇਂ ਪੰਜਾਬ ਦੇ ਅੰਦਰ ਚਿੱਟਾ ਜਿਹਦਾ ਨਾਮ ਕਦੇ ਕੋਈ ਪੰਜਾਬ ਦਾ ਵਿਅਕਤੀ ਜਾਣਦਾ ਨਹੀਂ ਦੋ ਸੀ ਜੇਕਰ ਤੁਸੀਂ ਜਾ ਕੇ ਕਿਸੇ ਪੰਜਾਬ ਦੇ ਬਜ਼ੁਰਗ ਨੂੰ ਪੁੱਛੋਗੇ ਤਾਂ ਚਿੱਟੇ ਦਾ ਨਾਮ ਤੱਕ ਨਹੀਂ ਜਾਣਦੇ ਸੀਗੇ ਪੰਜਾਬ ਦੇ ਅੰਦਰ ਪਹਿਲੀ ਵਾਰ ਕਦੋਂ ਇਹ ਨਾ ਇੰਟਰੋਡਿਊਸ ਹੋਇਆਗਾ ਪੰਜਾਬ ਪਹਿਲੀ ਵਾਰ ਕਦੋਂ ਲੋਕ ਚਿੱਟੇ ਨੂੰ ਜਾਣਣ ਲੱਗੇ ਨੇ ਉਸ ਸਮੇਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਰਾਜ ਸੀਗਾ ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਤਲਵੰਡੀ ਸਾਹਿਬੋਂ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਕਿਹਾ ਸੀਗਾ 2017 ਚ ਕਿ ਮੈਂ 4 ਹਫ਼ਤਿਆਂ ਚੋਂ ਪੰਜਾਬ ਚੋਂ ਨਸ਼ਾ ਖਤਮ ਕਰ ਦਊਗਾ ਪਰ ਲੇਕਿਨ ਉਹ ਆਪਣੀ ਲਗਭਗ 4.5 ਸਾਲ ਸਰਕਾਰ ਚਲਾ ਕੇ ਚਲੇ ਗਿਆ ਪਰ ਨਸ਼ਾ ਪੰਜਾਬ ਚੋਂ ਖਤਮ ਨਹੀਂ ਹੋਇਆ 6 ਮਹੀਨੇ ਉਹਨਾਂ ਦੇ ਸਾਥੀ ਚੰਨੀ ਸਾਹਿਬ ਨੇ ਸਰਕਾਰ ਚਲਾਈ 6 ਮਹੀਨੇ ਚੋਂ ਵੀ ਖਤਮ ਨਹੀਂ ਕਰ ਸਕੇ ਪਰ ਲੇਕਿਨ ਪਿਛਲੇ 3 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਸਿਰ ਤੋੜ ਯਤਨ ਕਰ ਰਹੇ ਨੇਗੇ ਲਗਾਤਾਰ ਹਮਲਾ ਬੋਲ ਰਹੇ ਨੇ ਜਿਨੀਅਰ ਰਿਕਵਰੀਆਂ ਜਿਨੀਅਰ ਕਵਰੀਆਂ ਪਿਛਲੇ 15 ਸਾਲ ਚ ਨਹੀਂ ਹੋ ਜਾਂ ਸੀਗੇ ਉਹਨੇ 3 ਸਾਲ ਚ ਹੋ ਜਾਂ ਲਗੀਆਂ ਔਰ ਬਹੁਤ ਸਾਰੇ ਨਸ਼ਾ ਤਸਕਰਾਂ ਜਿਹੜੇ ਨੇ ਉਹ ਜੇਲਾ ਚ ਬੰਦ ਨੇਗੇ ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਆ ਉਹਨਾਂ ਦੇ ਜਿਹੜੇ ਦੇ ਘਰ ਘਰਾਂ ਦੇ ਜਿਹੜਾ ਹਮਲਾ ਹੋ ਰਿਹਾ ਹੈਗਾ ਤਾਂ ਕਿ ਪੰਜਾਬ ਦੇ ਅੰਦਰੋਂ ਅਸੀਂ ਨਸ਼ੇ ਨੂੰ ਜੜ ਤੋਂ ਖਤਮ ਕਰ ਸਕੀਏ ਸੋ ਮੇਰੀ ਸਾਰੇ ਅਫਸਰ ਸਾਹਿਬਾਨ ਨੂੰ ਮੈਂ ਬੇਨਤੀ ਕੀਤੀ ਹੈ ਇਸ ਮੀਟਿੰਗ ਦੇ ذریعے ਕਿ ਬਿਲਕੁਲ ਤੁਹਾਡੀ ਕਾਉਂਟੇਬਿਲਟੀ ਤੈਅ ਹੋਊਗੀ ਜੇਕਰ ਕੋਈ ਤੁਹਾਡੇ ਚ ਵੀ ਇਸ ਕੰਮ ਚ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊਗਾ ਹਾਂ ਜਿਨੇ ਕੋਈ ਕਿਸੇ ਨੂੰ ਬਖਸ਼ਿਆ ਕਿਸੇ ਨੂੰ ਛੱਡਿਆ ਕਿਸੇ ਨੇ ਹਮਦਰਦੀ ਪੜਾਈ ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊਗਾ ਸੋ ਮੈਂ ਸਮਝਦਾ ਇਸ ਮਹਿਮ ਜਿਹੜੀ ਆ ਉਹ ਸਿਕਰਾਂ ਤੇ ਆ ਔਰ ਪੰਜਾਬ ਦੇ ਲੋਕ ਬਹੁਤ ਪਿਆਰ ਕਰ ਰਹੇ ਨੇ ਮੈਨੂੰ ਮੈਂ ਵੀ ਅੱਜ ਕਾਫੀ ਸਾਰੇ ਵੀਡੀਓ ਦੇਖੀਆਂ ਨੇ ਕਿ ਲੋਕ ਬਹੁਤ ਇਸ ਮਹਿਮ ਦੀ ਜਿਹੜੀ ਆ ਉਹ ਸਲਾਣਾ ਕਰ ਰਹੇ ਨੇ ਕਿਉਂਕਿ ਕੱਲ ਮੈਂ ਇੱਕ ਆਸੋ ਆਪਰੇਸ਼ਨ ਚ ਪਠਾਨਕੋਟ ਗਿਆ ਸੀਗਾ ਉੱਥੇ ਪਠਾਨਕੋਟ ਜਾ ਕੇ ਪਤਾ ਲੱਗਿਆ ਕਿ ਕਾਫੀ ਸਾਰਾ ਨਸ਼ਾ ਜਿਹੜਾ ਉਹ ਹਿਮਾਚਲ ਦੀ ਤਰਫੋਂ ਆ ਰਿਹਾ ਹਿਮਾਚਲ ਸਟੇਟ ਦੇ ਕਾਫੀ ਸਾਰੇ ਪਿੰਡਾਂ ਚ ਨਸ਼ਾ ਲਿਆ ਕੇ ਪੰਜਾਬ ਚ ਵੇਚਣ ਦਾ ਕੰਮ ਕੀਤਾ ਜਾਂਦਾ ਹੈ ਮੈਂ ਕੱਲ ਹੀ ਅਫਸਰ ਸਹਿਬਾਂ ਨੂੰ ਹੁਦਾਇਤ ਜਾਰੀ ਕੀਤੀ ਹੈ ਕਿ ਹਿਮਾਚਲ ਸਰਕਾਰ ਨਾਲ ਰابطਾ ਕਾਇਮ ਕਰਕੇ ਹਿਮਾਚਲ ਦੇ ਵਿੱਚ ਕਿਉਂ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਉਹ ਸਰਕਾਰ ਨਾਲ ਰابطਾ ਕਾਇਮ ਕਰਕੇ ਉਹ ਜਿਹੜੇ ਅੱਡੇ ਬਣੇ ਹੋਏ ਨੇਗੇ ਜਿਹੜੇ ਨਸ਼ਾ ਤਸਕਰਾ ਦੇ ਅੱਡੇ ਬਣੇ ਹੋਏ ਨੇਗੇ ਉਹਨਾਂ ਸਾਰੇ ਅੱਡਿਆਂ ਨੂੰ ਵੀ ਤੈਸਨਾਸ ਕੀਤਾ ਜਾਵੇ ਤਾਂ ਕਿ ਜਿਹੜਾ ਉਧਰੋਂ ਨਸ਼ਾ ਆ ਰਿਹਾ ਉਹਦਾ ਵੀ ਖਾਤਮਾ ਹੋ ਸਕੇ ਸੋ ਇਸ ਮਹਿਮ ਦੇ ਵਿੱਚ ਸਾਰੇ ਜਾਣੇ ਮੈਂ ਸਮਝਦਾ ਪੰਜਾਬ ਦਾ ਹਰ ਇੱਕ ਵਾਸੀ ਹਰ ਇੱਕ ਪਿੰਡ ਦਾ ਨਾਗਰਿਕ ਪੰਚ ਸਰਪੰਚ ਨੰਬਰਦਾਰ ਸਾਰੇ ਚੁਣੇ ਹੋਏ ਨੁਮਾਇੰਦੇ ਚਾ ਕਿਸੇ ਵੀ ਸੋਸਾਇਟੀ ਦੇ ਅੰਕ ਚੁਲੇ ਗਏ ਨੇ ਕਿ ਉਹ ਸਾਰਾ ਸਾਥ ਦੇ ਰਣਗੇ ਮੈਂ ਤੁਹਾਡੇ ذریعے ਮੈਂ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਅਪੀਲ ਕਰੂੰਗਾ ਕਿ ਇਸ ਬਹਿਮ ਦਾ ਸਾਥ ਦਿਓ ਕਿਉਂਕਿ ਬੱਚੇ ਆਪਣੇ ਨੇਗੇ ਜੇਕਰ ਕਿਸੇ ਹੋਰ ਦਾ ਬੱਚਾ ਨਸ਼ਿਆਂ ਦੀ ਦਲਦਲ ਚ ਫਸ ਗਿਆ ਤਾਂ ਉਹਨੂੰ ਕੱਢਣਾ ਵੀ ਆਪਣਾ ਫਰਜ਼ ਆ ਕਿਉਂਕਿ ਆਪਾਂ ਪੰਜਾਬ ਦੇ ਲੋਕ ਆ ਆਪਣੇ ਆਪਣੇ ਭੈਣ ਭਰਾ ਦਾ ਬੱਚਾ ਹੋ ਸਕਦਾਗਾ ਆਪਣੇ ਦੋਸਤ ਦਾ ਬੱਚਾ ਹੋ ਸਕਦਾਗਾ ਦੋਸਤ ਦੇ ਪਰਿਵਾਰ ਦਾ ਮੈਂਬਰ ਹੋ ਸਕਦਾਗਾ ਜੇਕਰ ਇਹ ਆਪਾਂ ਕੇ ਨਾ ਰੋਕੀ ਤਾਂ ਇਹ ਕੱਲ ਨੂੰ ਆਪਣਾ ਪਰਿਵਾਰ ਨੂੰ ਵੀ ਸਾੜ ਸਕਦੀ ਆ ਸੋ ਸਾਰੇ ਜਣੇ ਚਾਹੇ ਕੋਈ ਆਪਣੀ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਪੋਲਿਟਿਕਲ ਪਾਰਟੀਆਂ ਦੇ ਉੱਪਰ ਉੱਠ ਕੇ ਸਰ ਜਣੇ ਇਸ ਮਿਹਨਤਾਂ ਸਾਥ ਦਿਓ ਤਾਂ ਕਿ ਆਪਾਂ ਅੰजाम ਤੱਕ ਇਸ ਮਿਹਨਤ ਨੂੰ ਪਹੁੰਚਾ ਸਕੀਏ ਔਰ ਪੰਜਾਬ ਨੂੰ ਦਸ਼ਾ ਮੁਕਤ ਪੰਜਾਬ ਬਣਾ ਸਕੀਏ ਥੈਂਕ ਯੂ